ਉਹ ਚਲੋ ਉਹ ਤਾਂ ਵਿਚਾਰੇ ਨੇ ਚਲੋ ਉਹਦੀ ਕੀ ਗੱਲ ਕਰਨੀ ਚਲੋ ਉਹ ਜਹਾਜਾ ਹੈਗਾ ਵਿੱਚੋਂ ਕੀ ਕਰੀਏ ਇੱਕ ਤਾਂ ਹੁੰਦਾ ਮੰਦ ਬੁੱਧੀ ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ ਉਹ ਤਾਂ ਬੰਦ ਬੁੱਧੀ ਐ ਪਤਾ ਹੀ ਨਹੀਂ ਕੀ ਕਹਿ ਦਿੰਦਾ ਪਤਾ ਹੀ ਨਹੀਂ ਕਿਹਨੂੰ ਕੀ ਕਹਜੇ ਉਹ ਟਰੱਕ ਉਹ ਇੱਕ ਜੀਪ ਤੇ ਛਤਰੀ ਜੀ ਲਵਾ ਲਈ ਸੀ ਉਹਨੇ ਉਹ ਜਦੋਂ ਆਪਣੀ ਕਿਹੜੀ ਪੰਜਾਬ ਬਚਾਓ ਯਾਤਰਾ ਪਾ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਇੱਟੇ ਆਉਣੀ ਅਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜਿਆਦੇ ਧੁੱਪ ਲੱਗਦੀ ਐ ਫੇ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚੀ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹਣਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਸਾਰੇ ਆਪਸ ਚ ਇਹੀ ਲੱਗੇ ਪਏ ਨੇ ਕਾਂਗਰਸ ਆਪਸ ਚ ਲੜੀ ਜਾਂਦੇ ਨੇ ਭਾਜਪਾ ਵਾਲੇ ਆਪਸ ਚ ਲੜੀ ਜਾਂਦੇ ਨੇ ਤੁਸੀਂ ਇਹ ਦੇਖ ਲਓ ਦੋ ਸਾਲਾਂ ਚ ਇਹਨਾਂ ਦਾ ਆ ਹਾਲ ਹੋ ਗਿਆ ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰ ਲੱਗ ਜਾਣਗੇ ਜਾਂ ਰੋੜੇ ਮਾਰ ਲੱਗ ਜਾਣਗੇ ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਈ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਇਹ ਗੱਲ ਦਾ ਚਿੰਤਾ ਹੈ ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਆਹੀ ਡਰਾ ਬਸ ਕੀ ਗੱਲ ਬਈ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਇਹਨਾਂ ਨੇ ਠੇਕਾ ਲਿਆ ਇਹਨਾਂ ਨੇ ਵਿਸ਼ਤਰੀਆਂ ਕਰਾਈਆਂ ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ ਕੀਤਾ ਕੀ ਇਹਨਾਂ ਨੇ ਅੱਛਾ ਇੱਕ ਹੋਰ ਹੈ ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਇਆ ਇੱਕ ਕੰਮ ਨਹੀਂ ਦੂਜਾ ਕਰ ਲਾਂਗੇ ਦੂਜਾ ਨਹੀਂ ਤੀਜਾ ਕਰ ਲਾਂਗੇ ਇਹਨਾਂ ਲੀਡਰਾਂ ਦੇ ਜਿਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲਿਟਰੇਚਰ ਤੋਂ ਬਿਨਾ ਕਿਉਂਕਿ ਸਿੱਖਿਆ ਦਾ ਕੁਝ ਆਇ ਨਹੀਂ ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ ਹੁਣ ਦੱਸੋ ਦੇਖੀਏ ਕਰੀਏ ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ ਉਹ ਟਰੱਕ ਉਹ ਇੱਕ ਜੀਪ ਤੇ ਛਤਰੀ ਜਿ ਲਵਾ ਲਈ ਸੀ ਉਹਨੇ ਉਹ ਜਦੋਂ ਆਪ ਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪ ਉਹ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਇੱਟੀਆਂ ਹੋਣੀ ਅਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜ਼ਿਆਦਾ ਤੁੱਪ ਲੱਗਦੀ ਐ ਫੇ 2-2 ਦਿਨਾਂ ਚ ਗਰਮੀ ਲੱਗ ਵੀ ਗਈ ਸੀ 2 ਦਿਨਾਂ ਚ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹਣਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ੍ਹ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ੍ਹ ਸਕਦੇ ਦੇਖੋ ਵਲੰਟੀਅਰ ਐ ਤੁਸੀਂ ਮੈਂ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਹੈ ਜੇ ਮੈਂ ਤਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਤੁਸੀਂ ਆਪਣੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ ਤੁਹਾਨੂੰ ਲੋਕ ਲਾਂਬਾ ਦੇਣਗੇ ਆ ਕੀ ਹੋ ਗਿਆ ਯਾਰ ਪਰ ਜਦੋਂ ਮੈਂ ਕੋਈ ਫੈਸਲਾ ਇਹੋ ਜਿਹਾ ਕਰਦਾ ਕਿ ਬਿਜਲੀ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ ਫਿਰ ਤੁਸੀਂ ਜਦੋਂ ਬਾਹਰ ਜਾਉਂਗੇ ਪਿੰਡ 'ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆਦਾ ਕਮਾਲ ਕਰਤੀ ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਨ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ ਇਸ ਕਰਕੇ ਕੋਈ ਗੱਲ ਸੁਝਾਹ ਹੋਵੇ ਉਹ ਵੀ ਦੱਸਦਿਆ ਕਰੋ ਹਜੇ ਤਾਂ 2 ਸਾਲ ਹੀ ਹੋਏ ਨੇ ਹਜੇ ਤਾਂ ਸ਼ਹਿਰ 'ਚੋਂ ਪੂਣੀ ਵੀ ਨਹੀਂ ਕੱਤੀ ਹਜੇ ਤਾਂ ਚਰਖਾ ਡਾਇਆ ਹੈ ਹਜੇ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਕਿੰਨੇ ਉਤਰਦੇ ਆ ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ ਪਰ ਇਹਨਾਂ ਨੇ ਜਿਹੜਾ ਪੈਸਾ ਖਾਦਾ ਉਹ ਮੈਂ ਛੱਡਦਾ ਨਹੀਂ ਉਹ ਤਾਂ ਮੈਂ ਕਢਾਉਂ ਸੱਚੇ ਪਹਾੜਾਂ 'ਚ ਲਈ ਬੈਠੇ ਨੇ ਚਾਹੇ ਤਿੱਬਿਆਂ 'ਚ ਲਈ ਬੈਠੇ ਆ ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਉ ਬਿਆਜ ਸਮੇਤ ਥੋੜੇ ਜਿਹਾ ਲੇਟ ਹੋ ਗਿਆ ਪੈਸਾ ਲੇਟ ਹੋ ਗਿਆ ਕੋਈ ਗੱਲ ਨਹੀਂ ਬਿਆਜ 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 ਵੀ ਉਹਨੇ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ ਜਨਤਾ ਦਾ ਪੈਸਾ ਨਹੀਂ ਸੀ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ ਤੁਸੀਂ ਤਾਂ ਇੱਕ ਸੋਚ ਤੁਸੀਂ ਦਾ ਕਿ ਸੋਚ ਜਿਹੜੀ ਉਹ ਪੈਦਾ ਕੀਤੀ ਹੈ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਪੰਜਾਬ ਨਹੀਂ ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ ਸੰਗਰੂਰ ਫਤਿਹਗੜ੍ਹ ਸਾਹਿਬ ਪਟਿਆਲਾ ਤੇ ਫਰੀਦਕੋਟ ਪੰਜਾਬ ਨਹੀਂ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ ਉਸ ਤੋਂ ਬਾਅਦ ਅੱਜ 117 ਚੋਂ 92 ਨੇ पत्रकार मैं पूछ लग जाते हैं कहते जी उधर जो जा गुजरात कहीं आपने दिल्ली और पंजाब में मोदी की आंधी को कैसे रोका मैं यही चढ़ी बड़ी कहते नहीं फिर भी बताइए कैसे रोका पूरे देश में लहर थी आंधी थी पंजाब और दिल्ली ने कैसे रोक दिया मैं कह जी उन्होंने चोन निशान की है कमल फूल मैं साडा की है क्या झाड़ू ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ ਕੰਮ ਲੁਗ ਗਿਆ ਹੀ ਨਹੀਂ ਕੰਮ ਲੁਗ ਗਿਆ ਹੀ ਨਹੀਂ ਦੋ ਸੀ ਉਹ ਐਤ ਕੀ ਸਾਫ ਹੋ ਜਾਣਗੇ ਦੋ ਸੀ ਬਸ ਉਹ ਇੱਕ ਤਾਂ ਸਣੀ ਦੇ ਉਹਨੇ ਸਾਫ ਕਰਤਾ ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਾਲਕੇ ਪੱਟੀ ਜਾਂਦਾ ਰਹਿੰਦਾ ਗੁਰਦਾਸਪੁਰ 'ਚ ਕੋਈ ਨਾਲਕਾ ਲਵਾਇਆ ਨਹੀਂ ਭਾਈ ਆਇਆ ਨਹੀਂ ਚੱਲਦਾ ਹੁੰਦਾ ਕੰਮ ਆ ਇਹਦੇ ਬਾਰੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ ਇਹ ਕੋਈ 9 ਤੋਂ 5 ਵਾਲੀ ਜੌਬ ਨਹੀਂ ਹੈਗੀ ਵੀ 9 ਵਜੇ ਦਫ਼ਤਰ ਜਾਓ 5 ਵਜੇ ਆ ਜਾਓ ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ ਫੇਰਾ ਪੁੱਤ ਬਿਮਾਰ ਪਿਆ ਮੈਨੂੰ ਹਸਪਤਾਲ ਚ ਕੋਈ ਮੇਰਾ ਇਲਾਜ ਕਰੋ ਕੀ ਪਤਾ ਕਦੋਂ ਪੂਨ ਖਟਿਆ ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧੋਣਗੀਆਂ ਪੈਸਾ ਪੂਸਾ ਸਾਉ ਥੱਲੇ ਲੱਗਣ ਲੱਗ ਜਾਂਦਾ ਮੈਂ ਉਹਨਾਂ ਕਿਸਮਤ ਵਾਲਿਆਂ ਚੋਂ ਪਰਮਾਤਮਾ ਨੇ ਮੈਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ 27 ਦਸੰਬਰ ਨੂੰ 2018 ਨੂੰ 27 ਦਸੰਬਰ ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ ਛੋਟੇ ਸੱਜਾਦਿਆਂ ਦੀ ਸ਼ੀਦੀ ਦਿਵਸ ਸੀ 26 ਤਰੀਕ ਨੂੰ ਮੈਂ ਬੇਨਤੀ ਕੀਤੀ ਮੈਡਮ ਸੁਮੇਤਰਾ ਮਹਾਜਨ ਸਪੀਕਰ ਸੀ ਕਿ ਜੀ ਛੋਟੇ ਸੱਜਾਦਿਆਂ ਨੂੰ ਪਾਰਲੀਮੈਂਟ ਚੋਂ ਸ਼ਰਧਾਂਜਲੀ ਦਿਓ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਹੀ ਗਈ ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ ਫਿਰ ਪਹਿਲਾਂ ਕਿਉਂ ਨਹੀਂ ਦਿੱਤੀ ਹੁਣ ਦਿਓ ਕਹਿੰਦੇ ਓਕੇ ਮੈਂ ਐਸਾ ਕਰਤੀ ਹੂੰ ਮੈਨੂੰ ਡਿਟੇਲ ਦੇਓ ਸਾਰੀ ਮੈਂ ਲਿਖ ਕੇ ਦੇਤਾ 1705 ਈਸਵੀ ਨੂੰ 5 ਸਾਲ ਤੇ 7 ਸੱਤ ਦੀ ਉਮਰ ਦੇ ਜੋਰਾਵਰ ਸਿੰਘ ਦੇ ਪਾਪਾ ਪਤੇ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਨਹੀਂ ਹਾਂ ਚਣਵਾਤਾ ਸੀ ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ ਮੈਂ ਕਿ ਜਦੋਂ ਚਿੰਨ ਲੱਗੇ ਜਦੋਂ ਚਿੰਨ ਲੱਗੇ ਤਾਂ ਜਦੋਂ ਗੋਡੇ ਆਏ ਉਹਨੇ ਇੱਟ ਨਹੀਂ ਚਲਾਈ ਉਹਨੇ ਚਾਰੇ ਗੋਡੇ ਛਲਵਾਏ ਸੀਗੇ ਤੇ ਨਾਲੇ ਜਦੋਂ ਕੰਨ ਤਹਾਂ ਆਉਣ ਲੱਗੀ ਤਾਂ ਵੱਡੇ ਸਾਹਿਬ ਜاده ਅੱਖਾਂ 'ਚੋਂ ਥੋੜਾ ਪਾਣੀ ਆ ਗਿਆ ਤਾਂ ਛੋਟੇ ਸਾਹਿਬ ਜاده ਕਹਿੰਦੇ ਬਟ ਭਾਈ ਸਾਹਿਬ ਮੌਤ ਤੋਂ ਡਰਦੇ ਹੋ ਤਾਂ ਵੱਡੇ ਸਾਹਿਬ ਜਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ ਮੈਂ ਮੌਤ ਤੋਂ ਹੀ ਡਰਦਾ ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਹਾਂ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ ਜਾਏਗਾ ਮੈਂ ਥੋ ਪਹਿਲਾਂ ਕਿਉਂਕਿ ਕੱਦ ਛੋਟਾ ਸੀ ਗੱਲ ਤੱਕ ਜਿਹੜੀ ਕੰਦ ਹੈ ਉਹ ਪਹਿਲਾਂ ਪਹੁੰਚਣੀ ਸੀ ਮੈਂ ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ ਕਹਿੰਦੇ 3 ਦਿਨ ਹੋ ਗਏ ਚੱਲਣ ਨਹੀਂ ਦਿੰਦੇ ਮੈਂ ਕਿਹਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ ਮੈਂ ਆਪੇ ਰੋਕ ਲੂੰਗਾ ਮੇਰੀ ਜ਼ਿੰਮੇਵਾਰੀ ਹੈ ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕੇ ਰਿਕਾਰਡ ਤੇ ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੀ ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ ਉਹ ਕਹਿੰਦੇ ਠੀਕ ਹੈ ਉਹਨਾਂ ਨੂੰ ਮੈਂ ਰੋਕ ਲਿਆ ਮੈਨੂੰ ਇੰਨੀ ਖੁਸ਼ੀ ਹੋਈ ਸਕੂਨ ਮਿਲਦਾ ਮੈਂ ਤਾਂ ਕਹਿਣਾ ਕੱਲ ਨੂੰ ਚੱਕਣਾ ਰੱਬ ਅੱਜ ਚੱਕ ਲੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ ਪਹਿਲੀ ਵਾਰ ਰਿਕਾਰਡ ਤੇ ਸਾਸ ਜੀ ਆ ਰਿਕਾਰਡ ਤੇ ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ ਹੈ ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ 400 ਸਾਲ ਬਾਅਦ ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਊਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ 11 ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ ਉਹ ਰਿਕਾਰਡ ਤੇ ਆ ਗਈ ਚੀਜ਼ ਰਿਕਾਰਡ ਤੇ ਲਿਆਉਣਾ ਬਹੁਤ ਔਖਾ ਹੈ ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ ਇਹ ਕਿੰਨੀ ਵਾਰ ਹੀ ਗਏ ਆ ਉੱਥੇ ਕਦੇ ਅਰਜੀ ਵੀ ਨਹੀਂ ਦਿੱਤੀ ਯਾਦ ਵੀ ਨਹੀਂ ਉਹ ਅਗਲੀ ਨੂੰ ਗਾਹਾਂ 28 ਦਸੰਬਰ ਨੂੰ ਸੁਦੇਸ਼ਨ ਪਿੰਡ ਦਾ ਚੱਕੀ ਫਿਰੇ ਰਾਜਪੁਰੇ ਉਹਦੇ ਕਿਦ ਨਾ ਰਾਜ ਸਭਾ ਚ ਸਪੀਕਰ ਕੋਲ ਕਹਿੰਦੇ ਸਦਾ ਅਚਲੀ ਉਹ ਕਹਿੰਦੇ ਕੱਲ ਸੀ ਇਹ ਤਾਂ ਕੱਲ ਕਰਤੀ ਲੋਕ ਸਭਾ ਚ ਇਹਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ ਕਦੇ ਸੋਚਿਆ ਹੀ ਨਹੀਂ ਇਹਨਾਂ ਨੇ ਸੋ ਆਓ ਆਪਾਂ ਆਪਾਂ ਛਾੜੋ ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ ਹੈ ਆਪਣਾ ਚੋਣ ਨਿਸ਼ਾਨੀ ਇੰਨਾ ਵਧੀਆ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਖਾਸ ਤੌਰ ਤੇ ਮਾਵਾ ਭੈਣਾਂ ਦਾ ਦੱਸਣ ਦੀ ਜਮਾਂ ਹੀ ਲੋੜ ਨਹੀਂ ਇਹ ਤਾਂ ਤੜਕੇ ਤੜਕੇ ਨੇਰੇ ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋੜ ਪਈ ਜੀ ਆਥਣੇ ਜੇ ਵੀ ਭਾਲ ਲੈਂਦੀ ਆ ਵੀ ਕਿੱਥੇ ਜੇ ਪਿਆ ਕਰਦਾ ਆਥਣੇ ਵੀ ਸਫਾਈ ਹੋਈ ਹੈ ਉਦੋਂ ਦਿਮਾਗ ਦੀ ਸਫਾਈ ਕਰਦਾ ਬਸ ਹੈ ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ ਕਰਦੇ ਸੀ ਹੁਣ ਇਸ ਝਾੜੂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਗਵਾਹੀ ਚ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਜੀ ਪੂਰਾ ਹਿੰਦੁਸਤਾਨ ਤੁਹਾਡਾ ਜਿਹੜਾ ਪਿਆਰ ਹੈ ਇਹ ਇਹ ਮੈਂ ਦੱਸੂਗਾ ਕੇਜਰੀਵਾਲ ਸਾਹਿਬ ਨੂੰ ਕਿਉਂਕਿ ਹਰ ਰੋਜ਼ ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਜਾਂਦਾ ਮਿਲਣ ਜਾਂ ਫਿਰ ਵਕੀਲ ਜਾਂਦਾ ਹਫਤੇ ਚ ਦੋ ਵਾਰੀ ਉਹ ਮੈਨੂੰ ਪੁੱਛਦੇ ਹੁੰਦੇ ਨੇ ਮੈਂ ਸੁਨੇਹਾ ਦਿੰਦਾ ਉਹ ਮੈਨੂੰ ਪੁੱਛਣਗੇ ਕਿ ਸ਼ੁਰੂ ਕਰ ਲਿਆ ਪ੍ਰਚਾਰ ਦਾ ਕੰਮ ਮੈਂ ਕਹੂੰਗਾ ਹਾਂ ਜੀ ਤੇ ਪੁੱਛਣਗੇ ਕਿ ਕਿੱਥੋਂ ਕੀਤਾ ਮੈਂ ਕਹੂੰਗਾ ਜੀ ਫਤੇਗੜ ਸਾਹਿਬ ਦੀ ਧਰਤੀ ਤੋਂ ਕੀਤਾ ਹੈ ਅਸ਼ੀਰਵਾਦ ਲੈ ਕੇ ਸ਼ੀਦਾਂ ਤੋਂ ਦੋਨੇ ਹੱਥੋਂ ਪਰ ਜਾ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜੂ ਕਿ ਹੈਗੇ ਨੇ ਹਜੇ ਵੀ ਸਾਡੇ ਇਨਕਲਾਬ ਵਾਲੇ ਦੀਵੇ ਬਾਲੀ ਬੈਠੇ ਨੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹੇਗੇ ਤੁਹਾਡੇ ਨਾਲ ਖੜਾਂਗੇ ਐਨੇ ਪਿਆਰ ਸਤਕਾਰ ਨਾਲ ਖਰਾ ਮੌਸਮ ਦੇ ਬਾਵਜੂਦ ਤੁਸੀਂ ਸਾਨੂੰ ਸੁਣਿਆ ਗੜੇ ਮਾਰੀ ਦੇ ਵਿੱਚ ਵੀ ਖੜ ਕੇ ਤੁਸੀਂ ਸਾਨੂੰ ਪਿਆਰ ਸਤਿਕਾਰ ਦਿੱਤਾ ਮੈਂ ਤੁਹਾਡਾ ਧੰਨਵਾਦ ਕਰਦਾ ਜੀਪੀ ਸਿੰਘ ਜੀ ਸਾਡੇ ਕੈਂਡੀਡੇਟ ਨੇ ਜਦੋਂ ਕਾਗਜ਼ ਭਰਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਆਪਣਾ ਚੋਣ ਜਿਹੜਾ ਆਪਣਾ ਬਟਨ ਕਿੰਨੇਵੇਂ ਨੰਬਰ ਤੇ ਹੈ ਉਹ ਤੁਹਾਨੂੰ ਬਾਅਦ ਚ ਦੱਸ ਦਾਂਗੇ ਫਿਰ ਦੁਬਾਰੇ ਆਉਂਗਾ ਅੱਜ ਵੀ ਮੈਂ ਹੁਣ ਜਾਣਾ ਰੋਡ ਸ਼ੋਅ ਹੈ ਰਾਜਪੁਰੇ ਦੇ ਵਿੱਚ ਉਹ ਜਾਵਾਂਗੇ ਜਿੱਥੇ ਵੀ ਡਿਊਟੀ ਲੱਗੂ ਜਾਵਾਂਗੇ ਬਸ ਤੁਹਾਡੇ ਵੱਲੋਂ ਅੱਜ ਮੈਨੂੰ ਬੋਣੀ ਚੰਗੀ ਹੋ ਗਈ ਉਹ ਕਹਿੰਦੇ ਪਹਿਲੇ ਓਵਰ ਚ ਪਤਾ ਲੱਗ ਜਾਂਦਾ ਵੀ ਪਿਚ ਤੇ ਰਨ ਕਿੰਨੇ ਕੁ ਬਣਨਗੇ ਸੋ ਅੱਜ ਲੱਗ ਗਿਆ ਪਤਾ ਕਿ ਭਾਈ ਇਹ ਤਾਂ 13 0 ਹੋਊਗਾ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ ਤੁਸੀਂ ਕਹੋਗੇ 13 0 13 0 ਪੰਜਾਬ ਬਣੂਗਾ ਹੀਰੋ 13 0 13 0 ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ